ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਤਿਉਹਾਰ ਮੇਰਾ ਦਿਵਾਲੀ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦਿਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦਿਵਾਲੀ। ਉਦੋਂ ਮੈਂ ਦਿਵਾਲੀ ਮੇਰਾ ਫੇਵਰਟ ਤਿਉਹਾਰ ਹੈ, ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦਿਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਸ਼ਿਵਾਲਿਆ, ਉੱਥੇ ਜਾ ਕੇ then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਬਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦਿਵਾਲੀ ਯਾਰ। ਤੇ ਹੁਣ ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ diwali is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ। ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, festival. I can sing better than you. ਮੇਰੇ ਤੋਂ ਤਾਂ ਸਾਰੇ ਬੈਟਰ ਗਾ ਸਕਦੇ ਜੀ, ਕੋਈ ਚੱਕਰ ਨਹੀਂ, ਗਾਓ। ਮੈਂ ਤਾਂ ਮਹਾਰਾਜ ਦੀ ਕਿਰਪਾ ਹੋਈ ਆ, ਮੈਂ ਤਾਂ ਦੇਸੀ ਹੀ ਹੈਗਾ ਮੇਰਾ। ਅਸਲਾਮ ਅਲੈਕੁਮ, ਹਾਂ ਇਹ ਸੌਰੀ ਮੇਰਾ ਵਾਲੇਕੁਮ ਅਸਲਾਮ। ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਤਿਉਹਾਰ ਮੇਰਾ ਦਿਵਾਲੀ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦਿਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦਿਵਾਲੀ। ਉਦੋਂ ਮੈਂ ਦਿਵਾਲੀ ਮੇਰਾ ਫੇਵਰਟ ਤਿਉਹਾਰ ਹੈ, ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦਿਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਸ਼ਿਵਾਲਿਆ, ਉੱਥੇ ਜਾ ਕੇ then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਬਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦਿਵਾਲੀ ਯਾਰ। ਤੇ ਹੁਣ ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ ਦਿਵਾਲੀ is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ। ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, festival. I can sing better than you. ਮੇਰੇ ਤੋਂ ਤਾਂ ਸਾਰੇ ਬੈਟਰ ਗਾ ਸਕਦੇ ਜੀ, ਕੋਈ ਚੱਕਰ ਨਹੀਂ, ਗਾਓ। ਮੈਂ ਤਾਂ ਮਹਾਰਾਜ ਦੀ ਕਿਰਪਾ ਹੋਈ ਆ, ਮੈਂ ਤਾਂ ਦੇਸੀ ਹੀ ਹੈਗਾ ਮੇਰਾ। ਅਸਲਾਮ ਅਲੈਕੁਮ, ਹਾਂ ਇਹ ਸੌਰੀ ਮੇਰਾ ਵਾਲੇਕੁਮ ਅਸਲਾਮ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।